ਪਹੁੰਚੇ ਹੋਏ ਪੱਤਰਕਾਰ ਭਰਾਵਾਂ ਨੂੰ, ਸਾਰੇ ਦੋਸਤਾਂ ਨੂੰ ਸਿਰ ਨਿਵਾ ਕੇ ਜੀ ਆਇਆਂ ਆਖਦਾ, ਕਿਉਂਕਿ ਸਾਡਾ ਛੋਟਾ ਜਿਹਾ ਸੱਦਾ, ਸਿਰਫ ਤੁਹਾਨੂੰ ਕੱਲ੍ਹ ਫੋਨ ਕੀਤਾ ਤੇ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਜ਼ਿਲ੍ਹੇ ਚੋਂ ਆਏ ਹੋ, ਸਾਡਾ ਮਾਣ ਰੱਖਿਆ, ਬਹੁਤ ਧੰਨਵਾਦ ਆ ਸਾਰਿਆਂ ਦਾ। ਤੇ ਉਹਦੇ ਨਾਲ ਨਾਲ ਮੈਂ ਪੰਜਾਬ ਅਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਤੇ ਨਾਲ ਹੀ ਮਾਲਵਾ ਰੂਮ ਦੇ ਇੰਚਾਰਜ ਗਿੱਲ ਸਾਹਿਬ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ, ਜੀ ਆਇਆਂ ਆਖਦਾ। ਸੋ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਨੇ ਆਪਾਂ ਤੋਂ ਪਹਿਲਾਂ ਗੱਲ ਕਈ ਸੱਜਣਾਂ ਨੇ ਕੀਤੀ ਹੈ, ਜਿਵੇਂ ਗਰੇਵਾਲ ਸਾਹਿਬ ਨੇ ਵੀ ਗੱਲ ਕੀਤੀ ਆ, ਧਾਲੀਵਾਲ ਸਾਹਿਬ ਨੇ ਵੀ ਗੱਲ ਕੀਤੀ ਹੈ। ਸੋ ਗੱਲਾਂ ਇਹ ਹੈ, ਅਸਲ ਦੇ ਵਿੱਚ ਜਿਹੜੀ ਕਹਾਣੀ ਇਹ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ ਦੇ ਵਿੱਚ ਪੱਤਰਕਾਰਾਂ ਦੇ ਕਈ ਕਈ ਗਰੁੱਪ ਨੇਗੇ, ਆਪਣੇ ਵੀ ਬਹੁਤ ਗਰੁੱਪ ਨੇਗੇ। ਹੁਣ ਮਸਲਨ ਜੇ ਗੱਲ ਕਰੀਏ ਤਾਂ ਮਹਿਲ ਕਲਾਂ ਤੋਂ ਦੋਨੇ ਤਿੰਨੇ ਗਰੁੱਪ ਨੇ, ਪਰ ਉਹ ਆਪਣੇ ਨਾਲ ਅੱਜ ਇੱਥੇ ਦੋਨੇ ਆਏ ਨੇ। ਅਣਖੀ ਸਾਹਿਬ ਵਾਲਾ ਗਰੁੱਪ ਵੀ ਹੈ ਇੱਥੇ, ਜਸਵੀਰ ਸਿੰਘ ਹੋਣੀ ਬੈਠੇ ਹੈਗੇ, ਬਾਕੀ ਵੀ ਮਤਲਬ ਸਾਰੇ ਸੋਤਾ ਸਾਹਿਬ ਵਾਲੇ ਸਾਰੇ ਸਾਰੇ ਬੰਦੇ ਪਹੁੰਚੇ। ਇਸੇ ਤਰ੍ਹਾਂ ਹੀ ਧਨੌਲੇ ਵੀ ਦੋ ਤਿੰਨ ਜਥੇਬੰਦੀਆਂ ਹੋ ਸਕਦੀਆਂ ਨੇ, ਗੱਗੀ ਬੈਠਾ ਹੈਗਾ, ਰਾਈਏ ਹੋਣੀ ਬੈਠੇ, ਸਾਰੀਆਂ ਜਥੇਬੰਦੀਆਂ ਆਈਆਂ। ਮਤਲਬ ਇੱਥੇ ਅਸੀਂ ਇੱਕ ਪੱਤਰਕਾਰਾਂ ਨੂੰ ਜਿ- ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਬਹੁਤ ਨੇਗੀਆਂ, ਪਰ ਉਹ ਮੁੱਦਿਆਂ ਤੇ ਲੜਾਈ ਲੜਦੀਆਂ ਨੇ। ਸਾ- ਸਾਡਾ ਇਹ ਅ, ਜਿਹੜਾ ਪਲੇਟਫਾਰਮ ਬਣਾਉਣ ਦਾ ਜਾਂ ਇੱਥੇ ਅੱਜ ਤੁਹਾਨੂੰ ਇਕੱਠੇ ਕਰਨ ਦਾ ਮਕਸਦ ਇਹੀ ਹੈ ਵੀ ਸਾਡੇ ਚਾਹੇ ਕਿੰਨੇ ਵਖਰੇਵੇਂ ਆ ਅ, ਜਿਹੜੇ ਲੋਕਲ ਪੱਧਰ ਤੇ, ਪਰ ਅਸੀਂ ਪੱਤਰਕਾਰਾਂ ਦੇ ਹਿੱਤਾਂ ਦੇ ਲਈ ਇਕੱਠੇ ਹੋ ਕੇ ਲੜਾਈ ਲੜੀਏ। ਤੇ ਉਹ ਲੜਾਈ ਲੜੀ ਕਿਵੇਂ ਜਾਊਗੀ? ਕਿਉਂਕਿ ਮੈਂ ਤੇ ਅ, ਗਿੱਲ ਸਾਹਿਬ ਨੇ ਪਹਿਲਾਂ ਅਸੀਂ ਕੰਮ ਕੀਤਾ ਗਾ ਪੰਜਾਬ ਯੂਨੀਅਨ ਆਫ ਜਰਨਲਿਸਟ ਦੇ ਵਿੱਚ, ਖਹਿਰਾ ਸਾਹਿਬ ਦੇ ਨਾਲ ਵੀ ਕੰਮ ਕਰਿਆ ਸੀ। ਅ, ਗਿੱਲ ਸਾਹਿਬ ਨਾਲ ਮੈਂ ਬਹੁਤ ਲੰਮੇ ਸਮੇਂ ਤੋਂ ਜੁੜਿਆ ਹੋਇਆ, ਚੰਨ ਪ੍ਰਦੇਸੀ ਰੇਡੀਓ 'ਚ ਇਕੱਠੇ ਕੰਮ ਕੀਤਾ, ਬਹੁਤ ਲੰਮੇ ਸਮੇਂ ਤੋਂ ਸਾਡੀ ਸਾਂਝ ਹੈਗੀ। ਸੋ ਉਹ ਦੇਖਿਆ ਵੀ ਬਹੁਤ ਸਾਰੀਆਂ ਯੂਨੀਅਨਾਂ ਜਿਹੜੀਆਂ ਬਣਦੀਆਂ ਨੇ, ਪੰਜਾਬ ਪੱਧਰ ਦੇ ਵਿੱਚ ਵੀ ਆਉਂਦੀਆਂ ਨੇ, ਸਾਡੇ ਲੋਕਾਂ ਦੇ ਵਿੱਚ ਇਹ ਜਾਂਦਾ ਵੀ ਜਿਹੜੇ ਚੰਡੀਗੜ੍ਹ ਵਾਲੇ ਪੱਤਰਕਾਰ ਬੈਠੇ ਨੇ ਨਾ, ਉਹ ਆਪਦੀਆਂ ਮਤਲਬ ਯੂਨੀਅਨ ਬਣਾ ਕੇ ਆਪਦੀਆਂ ਸੁੱਖ ਸਹੂਲਤਾਂ ਲੈ ਲੈਂਦੇ ਆ, ਫੀਲਡ ਵਾਲੇ ਪੱਤਰਕਾਰਾਂ ਬਾਰੇ ਨਹੀਂ ਸੋਚਦਾ ਹੈ ਕੋਈ। ਇਸ ਤਰ੍ਹਾਂ ਦਾ ਪਹਿਲਾਂ ਤਜਰਬਾ ਵੀ ਰਿਹਾ ਗਾ। ਪਰ ਜਦੋਂ ਤੋਂ ਹੁਣ ਅ, ਇਸ ਯੂਨੀਅਨ ਦੇ ਵਿੱਚ ਬਾਗਡੋਰ ਹੈ ਜਿਹੜੀ, ਉਹ ਜੰਮੂ ਸਾਹਿਬ ਦੇ, ਜੰਡੂ ਸਾਹਿਬ ਦੇ, ਗਿੱਲ ਸਾਹਿਬ ਦੇ ਹੱਥ ਆਈ ਹੈ, ਤੇ ਉਸ ਤੋਂ ਬਾਅਦ ਇੱਕ ਆਸ ਦੀ ਕਿਰਨ ਸਾਨੂੰ ਜਾਗੀ ਆ, ਕਿਉਂਕਿ ਇਹ ਉਹ ਅ, ਇਨਸਾਨ ਨੇ ਜਿਹੜੇ ਫੀਲਡ ਦੇ ਪੱਤਰਕਾਰਾਂ ਦੀਆਂ ਮੁਸ਼ਕਲਾਂ ਨੂੰ ਵੀ ਜਾਣਦੇ ਆ ਔਰ ਇਹ ਫੀਲਡ ਦੇ ਪੱਤਰਕਾਰਾਂ ਦੀ ਲੜਾਈ ਵੀ ਲੜ ਸਕਦੇ ਆ। ਸੋ ਅਸੀਂ ਬੜਾ ਮਨ ਬਣਾ ਕੇ, ਵਿਚਾਰ ਕਰਕੇ ਇਹ ਮਨ ਬਣਾਇਆ ਵੀ ਇਸ ਜਥੇਬੰਦੀ ਦੇ ਨਾਲ ਜੁੜਿਆ ਜਾਵੇ, ਤਾਂ ਕਿ ਇੱਕ ਤਾਂ ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਅਹ ਮਤਲਬ ਵੀ ਮਗਰ ਕੋਈ ਕਿੱਲਾ ਵੀ ਚਾਹੀਦਾ, ਸਾਡੇ ਮਗਰ ਘਰ ਹੋਵੇ, ਅਸੀਂ ਲੜਾਈ ਬਰਨਾਲੇ ਸ਼ੁਰੂ ਕਰ ਲੈਂਦੇ ਆ। ਬਰਨਾਲੇ ਸ਼ੁਰੂ ਕਰਕੇ ਜਿਹੜੀ ਅਸੀਂ ਲੜਾਈ ਲੜਦੇ ਆ, ਕੋਈ ਅਸੀਂ ਮੈਮੋਰੈਂਡਮ ਦੇਣਾ, ਮੰਗ ਪੱਤਰ ਦੇਣਾ, ਡੀਸੀ ਨੂੰ ਦੇਣਾ, ਉਹ ਡੀਸੀ ਪਤਾ ਨਹੀਂ ਗਾਹਾਂ ਭੇਜੇ ਨਾ ਭੇਜੇ, ਸਾਡੀ ਉਹ ਕੋਈ ਗਾਹਾਂ ਕਾਰਵਾਈ ਹੋਵੇ, ਪਤਾ ਨਹੀਂ ਉਦੋਂ ਸਾਨੂੰ ਬਾਹਰ ਨਿਕਲਣ ਤੋਂ ਬਾਅਦ ਡਸਟਬਿਨ 'ਚ ਮਾਰਦੇ ਹੋਣ ਤੋਂ ਜਿਹੜਾ ਅਸੀਂ ਕੋਈ ਆਪਦਾ ਮੰਗ ਪੱਤਰ ਲੈ ਕੇ ਜਾਂਦੇ ਆ। ਸੋ ਗੱਲ ਇਕੱਲੀ ਯੈਲੋ ਕਾਰਡ ਦੀ ਨਹੀਂ ਹੈ, ਗੱਲ ਤਾਂ ਮਾਣ ਸਨਮਾਨ ਦੀ ਹੈ। ਮਤਲਬ ਸਰਕਾਰੀ ਕੋਈ ਫੰਕਸ਼ਨ ਹੈ, ਹੁਣ ਮੈਂ ਇੱਥੋਂ ਦੀ ਗੱਲ ਕਰਦਾ ਵੀ ਇੱਥੋਂ ਦੀ ਡੀਪੀਆਰਓ ਆ ਜਿਹੜੀ ਮੈਡਮ ਸਾਡੀ, ਉਹ ਮੇਰੀ ਬੇਟੀ ਦੇ ਵਿਆਹ 'ਤੇ ਵੀ ਗਈ ਆ, ਸ਼ਗਨ ਦੇ ਕੇ ਆਈ ਆ। ਬਘੇਲ ਸਿੰਘ ਧਾਲੀਵਾਲ ਦੇ ਬੇਟੇ ਦੇ ਵਿਆਹ 'ਤੇ ਉੱਥੇ ਵੀ ਜਾ ਕੇ ਆਈ ਆ। ਤੇ ਜਦੋਂ ਅਸੀਂ ਸਰਕਾਰੀ ਫੰਕਸ਼ਨ ਜਾਂਦੇ ਹਾਂ, ਉਦੋਂ ਕਹਿੰਦੇ ਤੁਸੀਂ ਨਹੀਂ ਅੰਦਰ ਜਾ ਸਕਦੇ, ਤੁਹਾਡੇ ਕੋਲੇ ਕਾਰਡ ਨਹੀਂ ਹੈਗਾ।
ਪਹਿਲੀ ਗੱਲ ਹੁਣ ਅਸੀਂ ਕਿਹਾ ਵੀ ਭਾਈ ਕੁੜੀਏ, ਤੂੰ ਸਾਡੇ ਘਰਾਂ 'ਚ ਗਈ ਤੇ ਤੂੰ ਸਾਡੇ ਪੱਤਰਕਾਰ ਹੋ ਗਏ ਤੇ ਤਾਂ ਹੀ ਗਏ, ਹੋਰ ਤੇਰੇ ਨਾਲ ਸਾਡੀ ਕੀ ਸਾਂਝ ਹੈ? ਤੇ ਸਾਡੇ ਕੋਈ ਵਿਆਹ 'ਚ ਕਿਸੇ ਸਮਾਗਮ 'ਚ ਸ਼ਾਮਲ ਹੋ ਕੇ ਆਈ ਆ ਤਾਂ ਤਾਂ ਹੀ ਗਈ ਨਾ ਵੀ ਅਸੀਂ ਪੱਤਰਕਾਰ ਆ। ਤੇ ਅੱਜ ਅਸੀਂ ਪੱਤਰਕਾਰ ਹੈ ਨਹੀਂ ਗੇ। ਜਦੋਂ ਹੁਣ ਇੱਥੇ ਸਮਾਗਮ ਹੈ, ਹੁਣ ਤੂੰ ਸਾਨੂੰ ਕਹਿੰਦੀ ਆ ਵੀ ਇੱਥੇ ਮਤਲਬ ਇਸ ਤਰ੍ਹਾਂ ਦੇ ਵਖਰੇਵੇਂ ਵੰਡ ਪਾਈ ਜਾ ਰਹੀ ਹੈ, ਸਾਡੇ ਪੱਤਰਕਾਰਾਂ ਨੂੰ ਵੰਡਿਆ ਜਾਂਦਾ ਗਾ, ਜਿਵੇਂ ਜੈਲੋ ਕਾਰਡ ਵਾਲਾ ਜਾਂ ਗੁਲਾਬੀ ਕਾਰਡ ਵਾਲੇ ਅੱਡ ਹੈ ਜੀ, ਆਹ ਫਲਾਨੇ ਅੱਡ ਹੈ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਗੱਲ ਕਾਰਡਾਂ ਦੀ ਨਹੀਂ ਹੈਗੀ, ਕਾਰਡ ਬਣਨ ਨਾ ਬਣਨ, ਕਾਰਡ ਦੇ ਅੱਜ ਮੁੰਡੇ ਹੱਸਦੇ ਸੀਗੇ ਜੰਮੂ ਸਾਹਿਬ, ਤੁਹਾਡੇ ਧਿਆਨ ਚ ਲਿਆ ਦਈਏ ਵੀ ਸਾਡਾ ਕਾਰਡ ਤਾਂ ਕਿਸੇ ਟੋਲ ਪਲਾਜ਼ੇ ਤੇ ਚੱਲੇ ਨਾ ਚੱਲੇ, ਕਿਸਾਨ ਯੂਨੀਅਨ ਦਾ ਹਰੇਕ ਤੇ ਚੱਲਦਾ ਹੈ। ਕਿਸ- ਕਿਸਾਨ ਯੂਨੀਅਨ ਦੇ ਕਾਰਡ ਉੱਤੇ ਜਿਹੜੇ ਮਰਜ਼ੀ ਟੋਲ ਪਲਾਜ਼ੇ ਦੇ ਲੰਘ ਲਓ। ਇਹ ਨਾ ਕੱਲਾ ਟੋਲ ਪਲਾਜ਼ੇ ਦੀ ਮਾੜੀ ਮੋਟੀ ਰਾਹਤ ਆ, ਹੋਰ ਇਹਦੇ ਤੇ ਕਿਹੜਾ ਹੁਣ ਸਾਨੂੰ ਉਹ ਰਾਸ਼ਨ ਦਿੰਦੇ ਆ ਕੋਈ? ਯੈਲੋ ਕਾਰਡ ਤੇ ਹੋਰ ਤਾਂ ਕੁਝ ਨਹੀਂ ਮਿਲਦਾ ਹੈ, ਇੰਨਾ ਹੀ ਹੈ। ਤੇ ਹੁਣ ਜੇ ਅਸੀਂ ਮਤਲਬ ਜੇ ਸਮਾਗਮਾਂ ਦੇ ਵਿੱਚ ਵੀ ਸਾਨੂੰ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ, ਅਸਲ ਦੇ ਵਿੱਚ ਇਹ ਜਲੀਲ ਕਰਨ ਵਾਲੀ ਗੱਲ ਹੈ ਵੀ ਉਹਨਾਂ ਪੱਤਰਕਾਰਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੇ ਇਹਨਾਂ ਦੇ ਕਹਿਣੇ 'ਚ ਨਹੀਂ ਹੈਗੇ, ਜਿਨ੍ਹਾਂ ਦਾ ਇਹਨਾਂ ਨੂੰ ਪਤਾ ਵੀ ਇਹ ਪਹਿਲਾਂ ਤਾਂ ਉਹਨਾਂ ਦੇ ਕਾਰਡ ਨਹੀਂ ਬਣਾਉਂਦੇ ਵੀ ਇਹ ਸਾਡੇ ਕਹਿਣੇ 'ਚ ਚੱਲਣ ਵਾਲੇ ਨਹੀਂ ਹੈਗੇ। ਉਹ ਦੇਖਦੇ ਆ ਵੀ ਜਿਹੜੇ ਸਾਡੇ ਦਾਇਰੇ 'ਚ ਰਹਿਣ ਵਾਲੇ ਨੇ ਉਹ ਠੀਕ ਨੇ, ਜਿਹੜੇ ਸਾਡੇ ਸਰਕਾਰੀ ਦਾਇਰੇ 'ਚ ਨੇ, ਆਪ ਮਤਲਬ ਲੋਕਾਂ ਦੀ ਗੱਲ ਕਰਦੇ ਨੇ, ਕਿਤੇ ਵੀ ਆਵਾਜ਼ ਉਠਾ ਸਕਦੇ। ਇਹਨਾਂ ਦਾ ਇਹ ਨਹੀਂ ਪਤਾ ਵੀ ਜਦੋਂ ਸੀਐਮ ਬੈਠਾ ਹੋਵੇ ਕਿਹੜਾ ਸਵਾਲ ਕਰਨਗੇ, ਕੀ ਬੋਲਣਗੇ, ਕਿਹੜੇ ਲੋਕਾਂ ਦੀ ਮੰਗ ਉਠਾ ਦੇਣਗੇ, ਕਿਹੜੀ ਗੱਲ ਕਰ ਦੇਣਗੇ। ਉਹਨਾਂ ਤੋਂ ਦੂਰੀ ਬਣਾ ਕੇ ਚੱਲਦਾ ਪ੍ਰਸ਼ਾਸਨ, ਸਰਕਾਰ। ਸੋ ਇਹ ਹੁਣ ਬੇਨਤੀਆਂ ਇਹੀ ਨੇਗੀਆਂ ਕਿ ਸਾਡੀ ਬਾਂਹ ਫੜੋ, ਅਸੀਂ ਲੜਾਈ ਲੜਨ ਨੂੰ ਬਹੁਤ ਤਕੜੇ ਹਾਂ। ਬਰਨਾਲੇ ਦੀ ਧਰਤੀ ਸੰਘਰਸ਼ਾਂ ਦੀ ਧਰਤੀ ਹੈ, ਵੱਡੇ ਵੱਡੇ ਸੰਘਰਸ਼ ਬਰਨਾਲੇ ਤੋਂ ਸ਼ੁਰੂ ਹੋਇਆ। ਮਹਿਲ ਕਲਾਂ ਵਾਲਾ ਕਿਰਨਜੀਤ ਦਾ ਸੰਘਰਸ਼ ਅੱਜ ਵੀ ਦੁਨੀਆ ਦੇ ਵਿੱਚ ਇੱਕ ਇਤਿਹਾਸ ਬਣਿਆ ਹੋਇਆ ਹੈਗਾ। ਸੋ ਮਨਜੀਤ ਕਨੇਰ ਦੀ ਸਜ਼ਾ ਮਾਫ ਕਰਾਉਣੀ ਆ, ਉਹ ਵੀ ਅਸੀਂ ਬਰਨਾਲੇ ਵਾਲਿਆਂ ਨੇ ਕਰਾਈ ਆ। ਅਸੀਂ ਬਹੁਤ ਵੱਡੇ ਵੱਡੇ ਸੰਘਰਸ਼ ਲੜਦੇ ਹਾਂ ਬਰਨਾਲੇ ਵਾਲੇ, ਐਸੀ ਗੱਲ ਨਹੀਂ, ਸਾਡੇ 'ਚ ਮਾਦਾ ਹੈਗਾ, ਅਸੀਂ ਲੜ ਸਕਦੇ ਹੈਗੇ। ਪਰ ਗੱਲ ਇਹ ਹੈ ਕਿ ਸਾਡੀ ਜਿਹੜੀ ਬਾਂਹ ਉਹ ਫੜੇ, ਉੱਪਰ ਸਾਡਾ ਮਤਲਬ ਸਾਡੇ ਸਿਰ ਤੇ ਹੱਥ ਰੱਖਿਆ ਜਾਵੇ, ਸਾਡੀ ਕੋਈ ਸਮੱਸਿਆ ਹੈਗੀ ਉਹ ਮਤਲਬ ਉਹ ਝੱਟ ਸਾਡੀ ਦੂਰ ਹੋ ਜੇ। ਸਾਨੂੰ ਇਸ ਤਰ੍ਹਾਂ ਦਾ ਅਸੀਂ ਕਹਿੰਦੇ ਹਾਂ ਵੀ ਸਾਡੇ ਜਿਸ ਤਰ੍ਹਾਂ ਮਾਂ-ਬਾਪ ਦਾ ਸਹਾਰਾ ਹੁੰਦਾ ਨਾ ਬੱਚਿਆਂ ਨੂੰ, ਉਸ ਤਰ੍ਹਾਂ ਦਾ ਸਹਾਰਾ ਅਸੀਂ ਤੁਹਾਤੋਂ ਮੰਗਦੇ ਹਾਂ ਵੀ ਸਾਨੂੰ ਉਸ ਤਰ੍ਹਾਂ ਦਾ ਸਹਾਰਾ ਤੁਸੀਂ ਦਿਓਗੇ ਤੇ ਲੜਾਈ ਅਸੀਂ ਲੜਾ ਖੁਦ ਵੀ ਅਸੀਂ ਤੁਹਾਡੇ ਇੱਕ ਸੱਦੇ ਦੇ ਉੱਪਰ, ਜੇ ਕੋਈ ਤੁਸੀਂ ਕਾਲ ਦਿਓਗੇ ਉਹਦੇ ਉੱਪਰ ਵੀ ਖੜੇ ਹੋਵਾਂਗੇ। ਇੱਥੇ ਜਿਹੜੀ ਕੋਈ ਲੜਾਈ ਆ ਉਹ ਅਸੀਂ ਆਪਦੇ ਤੌਰ ਤੇ ਵੀ ਲੜਾਂਗੇ ਔਰ ਵਿੱਢਾਂਗੇ, ਤਾਂ ਉਹਦੇ ਵਿੱਚ ਅਸੀਂ ਪਿੱਛੇ ਨਹੀਂ ਹਟਦੇ। ਫਿਰ ਸਾਡੇ 'ਚ ਇਹ ਵੀ ਨਹੀਂ ਹੈਗਾ ਵੀ ਇੱਥੇ ਹੁਣ ਮਤਲਬ ਸਾਡੇ ਸਾਰੇ ਬਰਨਾਲੇ ਦੇ ਜਿੰਨੇ ਪੱਤਰਕਾਰ ਨੇ, ਸਾਰੇ ਕਲੱਬਾਂ ਤੋਂ ਛੱਡ ਕੇ ਜੀ ਜਿੰਨੇ ਅਖਬਾਰਾਂ ਦੇ ਇੰਚਾਰਜ ਨੇ ਤਕਰੀਬਨ ਸਾਰੇ ਉਹ ਆਏ ਹੋਏ ਨੇ, ਤੇ ਸਾਰੇ ਕਲੱਬ ਜਿਹੜੇ ਸਾਡੇ ਧਨੌਲੇ ਵਾਲੇ ਨੇ, ਉਹ ਭਦੌੜ ਵਾਲੇ ਨੇ, ਬੱਤੇ ਹੁਣੀ ਆਏ ਆ, ਕਲਸੀ ਸਾਹਿਬ ਆਏ ਨੇਗੇ ਭਦੌੜ ਤੋਂ, ਸਾਹਿਬ ਸੰਧੂ ਆਇਆ ਗਾ, ਰਜਿੰਦਰ ਬੱਤਾ ਜੀ ਆ, ਤੇ ਉਹ ਦੂਸਰੇ ਆਪਣੇ ਰਜਿੰਦਰ ਵਰਮਾ ਜੀ ਆ ਪੰਜਾਬੀ ਟ੍ਰਿਬਿਊਨ ਵਾਲੇ, ਸਾਰੇ ਬੰਦੇ ਇੱਥੇ ਪਹੁੰਚੇ ਹੋਏ ਨੇਗੇ। ਕੋਈ ਵੀ ਬੰਦਾ ਇਸ ਤਰ੍ਹਾਂ ਦਾ ਨਹੀਂ ਹੈਗਾ। ਸਾਡੇ ਚੇਤਨ ਸ਼ਰਮਾ ਜੀ ਆ ਜਿਹੜੇ ਇੱਥੇ ਭਾਸਕਰ ਦੇ, ਦੈਨਿਕ ਭਾਸਕਰ ਦੇ ਬਿਊਰੋ ਚੀਫ ਨੇਗੇ, ਇਸੇ ਤਰ੍ਹਾਂ ਹਿਮੰਤ ਜੀ ਨੇਗੇ, ਰਾਜੂ ਜੀ ਜਿਹੜੇ ਜਾਗਰਣ ਦੇ ਨੇਗੇ, ਸਾਰੇ ਸਰਵਾਲੀ ਜੀ ਆ ਕੇ ਗਏ ਜਿਹੜੇ ਪੰਜਾਬ ਕੇਸਰੀ ਗਰੁੱਪ ਤੋਂ ਆ। ਸਾਡੇ ਨਾਲ ਸਾਰੇ ਸਾਰੇ ਪੱਤਰਕਾਰ ਸਾਡੇ ਇਕੱਠੇ ਨੇ ਇਸ ਇਸ ਮਸਲੇ ਤੇ। ਅਸੀਂ ਚਾਹੁੰਦੇ ਹਾਂ ਵੀ ਪੱਤਰਕਾਰਾਂ ਦੇ ਹਿੱਤਾਂ ਦੀ ਲੜਾਈ ਦੇ ਲਈ ਸਾਡਾ ਤੁਸੀਂ ਅ, ਮਤਲਬ ਸਰ- ਸਰਪ੍ਰਸਤੀ ਕਰੋ ਤੇ ਅਸੀਂ ਤੁਹਾਡੇ ਅ, ਸਰਪ੍ਰਸਤੀ ਦੇ ਵਿੱਚ ਪੱਤਰਕਾਰਾਂ ਦੇ ਹਿੱਤਾਂ ਲਈ, ਇਕੱਲਾ ਇਹ ਨਹੀਂ ਹੈਗਾ ਵੀ ਜਿਸ ਤਰ੍ਹਾਂ ਯੈਲੋ ਕਾਰਡ ਦੀ ਗੱਲ ਬਹੁਤੀ ਆਉਂਦੀ ਹੈ, ਕਾਰਡਾਂ ਕੂਡਾਂ ਦੀ ਗੱਲ ਨਹੀਂ ਹੁੰਦੀ, ਹੋਰ ਬੜੇ ਮਸਲੇ ਨੇ ਪੱਤਰਕਾਰਾਂ ਦੇ। ਉਹ ਗੱਲ ਵੱਡੀ ਪੱਤਰਕਾਰਾਂ ਦੇ ਮਾਣ ਸਨਮਾਨ ਦੀ ਹੈ ਜੀ। ਅਸੀਂ ਚਾਹੁੰਦੇ ਹਾਂ ਪੱਤਰਕਾਰਾਂ ਦਾ ਮਾਣ ਸਨਮਾਨ ਜਿਹੜਾ ਇੱਕ ਤਰ੍ਹਾਂ ਇਸ ਵੇਲੇ ਪੂਰੇ ਪੰਜਾਬ 'ਚ ਹੀ ਅ, ਇਸ ਗੱਲ ਨੂੰ ਮਹਿਸੂਸ ਕਰ ਰਹੇ ਆ ਪੱਤਰਕਾਰ ਕਿ ਉਹਨਾਂ ਦਾ ਮਾਣ ਸਨਮਾਨ ਡਿੱਗਿਆ ਹੋਇਆ ਹੈਗਾ, ਨਾ ਉਹ ਪ੍ਰਸ਼ਾਸਨ ਦੇ ਵਿੱਚ ਆ, ਨਾ ਹੀ ਉਸ ਤਰ੍ਹਾਂ ਦੀ ਗੱਲ ਆ ਜਿਹੜੀ ਉਹ ਲੋਕਾਂ ਦੇ ਵਿੱਚ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਉਸੇ ਤਰ੍ਹਾਂ ਮਾਣ ਸਨਮਾਨ, ਜਿਵੇਂ ਕਿਤੇ ਪੁਰਾਣੇ ਸਮੇਂ ਦੇ ਪੱਤਰਕਾਰ ਨੂੰ ਦੇਖਿਆ ਜਾਂਦਾ ਸੀ, ਉਸੇ ਤਰ੍ਹਾਂ ਦਾ ਮਾਣ ਸਨਮਾਨ ਹੋਵੇ। ਔਰ ਇਹਦੇ ਵਿੱਚ ਇੱਕ ਹੋਰ ਗੱਲ ਦਾ ਮੈਂ ਵਾਧਾ ਕਰੂੰਗਾ ਕਿ ਪਹਿਲਾਂ ਹੁੰਦਾ ਵੀ ਪ੍ਰਿੰਟ ਮੀਡੀਆ ਜਾਂ ਵੱਡੇ ਅਖਬਾਰਾਂ ਦੀ ਗੱਲ ਹੀ ਹੁੰਦੀ ਹੈਗੀ ਬਹੁਤੀ, ਉਹਨਾਂ ਨੂੰ ਪੱਤਰਕਾਰ ਮੰਨਿਆ ਜਾਂਦਾ, ਪਰ ਹੁਣ ਸਮਾਂ ਬਦਲ ਗਿਆ। ਪ੍ਰਿੰਟ ਮੀਡੀਆ, ਅਖਬਾਰ ਬਹੁਤ ਘੱਟ ਗਿਣਤੀ 'ਚ ਪੜ੍ਹੇ ਜਾਂਦੇ ਆ, ਵੈਬਸਾਈਟਾਂ ਦਾ ਯੁੱਗ ਆ ਗਿਆ। ਸਰਕਾਰ ਵੈਬਸਾਈਟਾਂ ਨੂੰ ਦੇਖੋ ਐਡ ਦੇ ਰਹੀ ਹੈ, ਐਡ ਤਾਂ ਲੱਖਾਂ ਰੁਪਇਆ ਦੇ ਰਹੀ ਹੈ, ਵੈਬਸਾਈਟਾਂ ਨੂੰ ਐਡ ਜਾ ਰਹੀ ਹੈ, ਪੇਜਾਂ ਨੂੰ ਐਡ ਦੇ ਰਹੀ ਹੈ, ਪਰ ਵੈਬਸਾਈਟਾਂ ਵਾਲੇ ਪੱਤਰਕਾਰਾਂ ਨੂੰ ਪੱਤਰਕਾਰ ਨਹੀਂ ਮੰਨਿਆ ਜਾਂਦਾ। ਸੋ ਸਮੇਂ ਦੇ ਅਨੁਸਾਰ ਜਿਵੇਂ ਜਿਹੜੀਆਂ ਤਬਦੀਲੀਆਂ ਆਈਆਂ ਨੇਗੀਆਂ, ਇਹ ਜਿਹੜਾ ਸਾਡੇ ਵੈਬਸਾਈਟਾਂ 'ਤੇ ਕੰਮ ਕਰਦੇ ਆ, ਜਿਹੜੇ ਮੁੰਡੇ ਫੀਲਡ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਮਾਣ ਸਨਮਾਨ ਵੀ ਮਿਲੇ ਤੇ ਉਹਨਾਂ ਨੂੰ, ਸਾਨੂੰ ਯੈਲੋ ਕਾਰਡ ਦੀ ਲੋੜ ਨਹੀਂ, ਸਾਨੂੰ ਤਾਂ ਤੁਹਾਡੇ ਵਾਲਾ ਕਾਰਡ ਹੀ ਮਿਲ ਜੇ ਨਾ, ਅਸੀਂ ਇਸੇ ਨਾਲ ਵੀ ਕੰਮ ਚਲਾਵਾਂਗੇ। ਸਾਨੂੰ ਇਹੀ ਕਾਰਡ ਬਹੁਤ ਵੱਡਾ ਹੋਊਗਾ। ਅਸੀਂ ਯੈਲੋ ਕਾਰਡ ਦੀ ਮੰਗ ਨਹੀਂ ਕਰਦੇ, ਅਸੀਂ ਤੁਹਾਡੇ ਵਾਲੇ ਕਾਰਡ ਦੇ ਹੀ ਐਡਾ ਯੈਲੋ ਕਾਰਡ ਨੂੰ ਵੱਧ ਮਤਲਬ ਮਾਣ ਮਹਿਸੂਸ ਕਰਾਂਗੇ ਰੱਖ ਕੇ, ਔਰ ਉਹਦੀ ਵੱਧ ਤੋਂ ਵੱਧ ਅ, ਅ, ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਮਹੱਤਵ ਦੇਵਾਂਗੇ। ਤੁਹਾਨੂੰ ਵੀ ਇਸ ਗੱਲ ਤੇ ਮਾਣ ਹੋਊਗਾ ਵੀ ਸਾਡੇ ਯੋਧੇ ਆ ਜਿਹੜੇ ਉਹ ਫੀਲਡ ਦੇ ਵਿੱਚ ਲੜ ਰਹੇ ਨੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ, ਜੇ ਕੁਛ ਵੱਧ ਘੱਟ ਗਿਆ ਹੋਵੇ ਮਾਫ ਕਰਨਾ। ਸਾਰਿਆਂ ਦਾ ਫੇਰ ਇੱਕ ਵਾਰ ਕੋਟਨ ਕੋਟ ਧੰਨਵਾਦ ਕਿ ਕੱਲ ਮੈਂ ਕੱਲ ਹੀ ਤੁਹਾਨੂੰ ਫੋਨ ਕੀਤੇ ਤੇ ਤੁਸੀਂ ਸਾਰੇ ਐਡੀ ਵੱਡੀ ਗਿਣਤੀ ਦੇ ਵਿੱਚ, ਜਾਣੀ ਕਿ ਮੇਰੇ ਵੀ ਸਾਡੇ ਵੀ ਸੋਚਣ ਤੋਂ ਗਾਹਾਂ ਲੰਘ ਗਈ ਗੱਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਵ ਜੀ ਆਏ ਨੇ, ਹੋਰ ਵੀ ਅਹ, ਇੱਥੇ ਬਹੁਤ ਸਾਰੇ ਸਾਡੇ ਪੱਤਰਕਾਰ ਭਰਾ ਨੇ ਜਿਹੜੇ ਵਕੀਲ ਵੀ ਨੇ ਸਾਡੇ ਵਿੱਚ, ਜੇਲ੍ਹ ਸੁਪਰਡੈਂਟ ਸਾਹਿਬ ਬੈਠੇ ਨੇ ਜੀ, ਅਹ, ਚੰਡਿਓਕ ਸਾਹਿਬ ਜਿਹੜੇ ਰਿਟਾਇਰ ਹੋ ਕੇ ਹੁਣ ਪੱਤਰਕਾਰੀ ਕਰ ਰਹੇ ਨੇ। ਸੋ ਬਹੁਤ ਅਹ, ਨਾਮੀ ਗ੍ਰਾਮੀ ਹਸਤੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਬਹੁਤ ਸਾਰਿਆਂ ਦੇ ਨਾਮ ਮੈਂ ਨਹੀਂ ਲੈ ਸਕਿਆ, ਉਹਨਾਂ ਤੋਂ ਮਾਫੀ ਚਾਹੁੰਦਾ। ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜੀ।